ਬੁਲਟ ਭੇਜ ਦੋ।
ਅੰਕਲ ਜੀ ਕਹਿੰਦੇ ਬੁਲਟ ਭੇਜ ਦੇ।
ਮੈਂ ਕਹਿੰਦਾ ਮੱਥੇ ਲਿਖਵਾ ਲੂੰਗਾ ਤੁਹਾਡਾ ਚੈਨਲ ਦਾ ਨਾਮ।
ਆ ਤੁਹਾਡਾ ਭਲਾ ਹੋ ਜਾਵੇ, ਮੱਥੇ 'ਚ ਲਿਖਾ ਦੂੰ, ਇਹਨੇ ਤਾਂ ਖੜਵਾ ਲੈਣਾ ਮੱਥੇ ਉੱਤੇ।
ਮੋਟੇ ਸ਼ਾਪੀ।
ਟੇਬਲ ਤੇ ਦੇਖੋ, ਟੇਬਲ ਤੇ ਕਿਵੇਂ ਮੋਮਬੱਤੀਆਂ ਵਾਂਗੂ ਗਲਾਸ ਚਿਣੇ ਆ।
So hey guys, welcome back to channel ਬੱਦੀ ਮੰਮਾ ਦੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਸਟਾਰਟਿੰਗ ਹੋੜੀ ਗਾਇਸ, ਮੈਂ ਡੋੜਿਆ ਵਾਂ।
ਰੋ ਰੋ ਕੇ ਸਵਾਗਤ ਕਰਦਾ ਗਾਇਸ। ਆ ਦੇਖ, ਨੱਚਦਾ ਨੱਚਦਾ ਇਹ ਨੱਚਦਾ। ਗਾਇਸ, ਅੱਜ ਇਹਦੀ ਮੰਮੀ ਦਾ ਵਿਆਹ ਹੈ, ਇਹਦੀ ਮੰਮੀ ਪਾਪੇ ਦਾ। ਹਾਏ ਹਾਏ, ਨੱਚ ਕੇ ਖਾ ਦੇ, ਚੱਲ ਨੱਚ ਕੇ ਖਾ ਦੇ ਸਾਰਿਆਂ ਨੂੰ। ਆ ਮੇਰੇ ਕੱਪੜੇ ਕਿਤੇ ਪੱਟ ਕੇ ਲੈ ਜਾਣੇ ਆ। ਗਾਇਸ, ਮੈਂ ਵੱਡੀ ਮੰਮਾ ਨਾਲ ਲੱਗਿਆ ਵਾਂ ਖੇਡਣ। ਹਾਏ ਕੀ, ਹਾਏ ਕੀ, ਹਾਏ ਕੀ, ਹਾਏ ਹਾਏ ਹਾਏ, ਕਿਵੇਂ ਲੱਗਿਆ ਗੋਰਿਆਂ ਦੇ ਜਵਾਕਾਂ ਨੂੰ? ਤੇਰੀ ਤੇਰੀ ਦੀ ਮਾਮਾ ਦੀ ਜੈ ਤੇਰੀ ਦੀ ਇਹ ਮੇਰੀ ਨੋਨੀ ਚੀਰੀ ਕਹਿੰਦੀ ਮੇਰੀ ਚਿੜੀ ਆ ਲਾਲ ਆ
ਅੱਛਾ।
ਇਹ ਦੇਖੋ,
ਮੀਲ ਮੀਲ ਦੀਆਂ ਲਾਲਾਂ ਸਿੱਟੀ ਜਾਣਾ।
ਲਾਲ ਅਟੈਕ ਹੋ ਗਿਆ। ਰੁਮਾਲ ਕਿੱਥੇ ਗਿਆ ਵਿਚਾਰੇ ਦਾ?
ਆ ਦੇ
ਗੁਰਵੀਰ, ਗੁਰਵੀਰ, ਉਹਨੇ ਪਾਈ ਕਰਿਓ ਮੈਨੂੰ। ਗੁਰਵੀਰ, ਉਹਨੇ ਪਾਈ ਕਰਿਓ, ਉਹਨੇ ਪਾਈ ਕਰ ਦੋ, ਪਾਈ ਕਰ ਦੋ, ਕਰ ਦੋ, ਕਰ ਦੋ।
ਇਹਨੂੰ ਪਾਈ ਕਰ ਦੇ। ਆਈ ਹੋਇਆ ਕਹਿੰਦਾ ਇਹ ਵੀ ਹੈ।
ਕਹਿਣਾ ਆ ਗਿਆ,
ਚਾਚੀ ਜੀ ਦਵਾਇਆ, ਫਿਰ ਘੁੰਮੀ ਕਰਨ ਚੱਲਾਂਗੇ ਕਿ ਪਾਈ ਕਰ ਦੋ।
ਨਹੀਂ ਕਰਨੀ, ਚੱਲ ਮੈਨੂੰ ਮੈਨੂੰ ਪਾਈ ਕਰ, ਚੱਲ ਅਰੇ ਮੈਨੂੰ ਪਾਈ ਕਰ ਦੇ।
ਕਹਿਣਾ ਆ ਗਿਆ ਨਾ।
ਆਏ ਨਾ ਕਹਿੰਦਾ। ਇੱਕ ਮਿੰਟ, ਇੱਥੇ ਇੱਕ ਪਾਈ ਕਰ ਦੇ। ਦਬ ਕੇ ਦਵਾ ਮੈਂ ਤੈਨੂੰ। ਦੇਖੀ ਕਿੱਦਾਂ ਗੁੱਸਾ ਦਿਖਾਉਂਦਾ। ਖੜ ਜਾ ਤੂੰ।
ਪਾਪਾ ਕਰ ਦੇ,
ਕਿੱਦਾਂ ਦਬ ਕੇ
ਦਬਕਾ
ਪਾਪਾ ਕਰ ਦੇ।
ਮਾਰਦਾ ਇਹ।
ਦਬਕਾ ਮਾਰ ਦੇਗਾ।
ਤੁਸੀਂ ਇਹ ਸਿਖਾਉਂਦੇ, ਤੁਸੀਂ ਇਹ ਸਿਖਾਉਂਦੇ ਨਾ, ਦਬ ਕੇ ਮਾਰਦੇ, ਕਿਤੇ ਚਪੇੜ ਮਾਰਦੇ, ਕਿਤੇ ਵਾਲ ਪੱਟਦੇ। ਹੁਣ ਤੂੰ ਮਾਰੀ ਕਿਸੇ ਦੇ ਵਾਲਾਂ ਨੂੰ ਹੱਥ ਲਾ ਕੇ ਦਿਖਾਈ ਤੂੰ। ਹਾਂ,
ਲੈ, ਕਿਉਂ ਮੈਂ ਡਰਦਾ?
ਆਏ ਆਏ
ਖੜੀ ਪਰੇ ਕਰੀ ਤੂੰ, ਅੱਖ ਹੀ ਕੱਢੂ ਮੇਰੀ ਤਾਂ।
ਚਲੇ ਚਲੇ ਚੱਲ ਪਰ ਸ਼ੈਡ ਹੋ ਯਾਰ।
ਹਾਏ ਨੀ, ਕਿੱਡਾ ਖਰਾਬ। ਦੇਖੀ, ਜਾਣ ਕੇ ਮੈਨੂੰ ਕਰਕੇ ਦਿਖਾਉਂਦਾ ਵੀ ਮੈਂ ਆਹ ਦੇ ਮਾਰਦਾ ਵਾ। ਦੇਖ, ਨਾਲੇ ਮੇਰੇ ਲਈ ਦੇਖਦਾ ਵਾ, ਦੇਖ।
ਮੇਰੇ ਮਾਰਨ ਲੈ।
ਨਹੀਂ ਨਹੀਂ, ਤੂੰ ਕੱਟ, ਇਹ ਫੋਨ ਜ਼ਰੂਰੀ ਆ।
ਚੱਕ ਤਾਂ ਕਿਤੇ ਹੁੰਦਾ
ਹੈਲੋ,
ਗੁਰੀ ਰੌਲਾ ਪਾ ਦੇ, ਗੁਰੀ ਰੌਲਾ ਪਾ ਦੇ।
ਵੀ ਰੋਲਾ ਪਾ ਦੇ ਉੱਚੀ ਰੋਲਾ ਪਾ
ਅੱਛਾ ਠੀਕ ਹੈ, ਠੀਕ ਹੈ, ਬਸ ਇਹਨਾਂ ਤੋਂ ਪੇਮੈਂਟ ਲੈ ਲਓ ਤੇ ਰਸੀਦ ਕੱਟ ਦੇ ਉਹਨਾਂ ਨੂੰ, ਮੈਂ ਕੱਟ ਕੇ ਹੁਣੇ ਭੇਜ ਦੂੰ।
ਦੀਦੀ ਆ
ਅੰਮਾ, ਓਮ ਪ੍ਰਕਾਸ਼ ਦੇ ਪਾਪਾ ਦੀ ਉਹ ਕੱਟ ਦੋ। ਓਮ ਪ੍ਰਕਾਸ਼ ਦੇ ਪਾਪਾ ਦੀ ਕਹਿੰਦੀ ਮੈਂ।
ਪ੍ਰਕਾਸ਼ ਦੇ ਮਾਮਾ।
ਓਮ ਪ੍ਰਕਾਸ਼ ਅੰਕਲ ਕੀ ਉਹ ਕੱਢਿਓ।
ਕੀ ਉਹਦਾ ਮੈਡੀਕਲ ਉੱਥੇ ਹੋਇਆ ਪਿਆ ਵਾ।
ਮੰਮਾ ਇੱਧਰ ਦਾਦੀ ਦੇਖ ਲੈ, ਮੰਮੀ ਦੇ ਕੀ ਕਹਿੰਦਾ।
ਮੈਂ ਨਹੀਂ ਬੋਲਣਾਗਾ ਤੇਰੇ ਨਾਲ ਹੁਣੇ। ਨਹੀਂ, ਹੁਣੇ ਕੀ ਕਰਕੇ ਹਟਿਆ ਮੈਂ?
ਫੜੀ, ਫੜ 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 ਫੜ
ਸੌਰੀ ਬੋਲ ਦੇ, ਸੌਰੀ ਬੋਲ ਦੇ, ਸੌਰੀ।
ਆ ਦੇਖੀ ਗੁੱਸੇ ਨਾਲ ਨੰਨੇ ਗੁੱਸੇ ਨਾਲ ਕਰਦਾ ਪਿਆ ਸ਼ਾ।
ਫੜ ਤੂੰ ਇਹਨੂੰ, ਫੜ ਤੂੰ।
ਦੇਖੀ ਜਦੋਂ ਮੇਰੀ ਅੱਖਾਂ ਜਿਹੀਆਂ ਪੱਟਦਾ ਨਾ,
ਆ ਦੇ, ਆ ਦੇ, ਆ ਦੇ ਗੁਰਵੀਰ, ਗੁਰਵੀਰ, ਆ ਦੇ, ਆ ਦੇ, ਆ ਦੇ ਕੋਕਾ, ਆ ਦੇ ਕੋਕਾ, ਆ ਤੋਤਾ, ਤੋਤਾ। ਖੇਲਾ ਖੇਲਾ ਮੰਮਾ ਨਾਲ।
ਕੋਕਾ ਕਰਕੇ ਧੋਖਾ ਨੀ ਦਿਲ ਲੈ ਗਿਆ ਨਾ ਹੱਥਾਂ 'ਚ ਮਾਰਦੇ ਉਂਗਲਾਂ।
ਉਹ ਨਾ ਨਾ ਜੰਗਰਾ।
ਹਾਏ ਹਾਏ, ਨੀ ਮੇਰੀ ਟਿੱਡੀ, ਨੀ ਮੇਰੀ ਮਿੱਡੀ, ਨੀ ਮੇਰੀ।
ਹੁਣ ਰੁਕੇ, ਹੁਣ ਰੁਕ ਜਾ, ਹੁਣ ਰੁਕ ਜਾ, ਹੁਣ ਰੁਕ ਜਾ।
ਚੱਲ ਮੈਂ ਬੁੱਗੀ ਕਰਤੀ ਯਾਰ, ਤੂੰ ਵੀ ਕਰ ਦੇ। ਚੱਲ ਬੁੱਗੀ ਕਰ। ਹਾਏ ਹਾਏ ਹਾਏ, ਬਾਲ ਬਾਲ ਪੱਟ ਤੇ।
ਨੱਚਦਾ ਉਹ।
ਚਲੋ ਕੰਮ ਕਰੀਏ, ਚਲੋ। ਓ ਲੈ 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 ਆਰੇ ਗਾਰੇ।
ਚਾਦੀ
ਦੋਸਤੋ ਨਾ ਇੱਕ ਮਸਤੀ ਤੇ ਚੱਲਦੀ ਰਹਿਣੀ ਹੈ, ਠੀਕ ਹੈ?
ਆ ਦੇਖ ਕਿੱਧਰ, ਇੱਧਰ ਦੇਖ ਕੀ ਕਰਦੀ ਹੈ, ਕੀ ਕਰਦੀ ਮੇਰੀ ਚੀਰੀ।
ਹੁਣ ਰੁਕ ਕੇ ਮਿਲਦੇ ਆ।
ਇੱਧਰ ਦੇਖੀ, ਦੇਖ ਇੱਧਰ ਦੇਖ, ਝਾਤੀ ਕਰ ਦੇ, ਝਾਤੀ ਕਰਦੇ ਕਰਦੇ ਕਰ ਝਾਤੀ।
ਛੋੜ ਦੋ ਹੁਣ ਉਹਨੂੰ, ਛੋੜ ਦੋ। ਕੀ ਹੋ ਗਿਆ?
ਰੁਮਾਲ ਚੱਕਣਾ ਸੀ ਨੰਨੇ, ਏਸੀ ਬੰਦ ਕਰ, ਮੁੰਡਾ ਠੰਡਾ ਹੋਇਆ ਪਿਆ।
ਕੀ ਪਿਆ ਸੀਗਾ?
ਮਿਲਦੇ ਆ ਦੋਸਤੋ, ਇੱਕ ਮਿੰਟ ਰੁਕ ਕੇ ਆਉਂਦਾ, ਠੀਕ ਹੈ ਜੀ। ਗੋਡੇ ਚ ਲੱਗ
ਬਸ ਫਾਈਲ ਤੇ ਕਲਿੱਕ ਕਰ ਦੇ, ਆ ਆ ਗਿਆ ਨਾ, ਐਪਲੀਕੇਸ਼ਨ ਸਬਮਿਟਡ ਸਕਸੈਸਫੁਲੀ।
ਗਾਇਸ, ਮਨਿੰ ਮਨਿੰਦਰ ਤੇ ਕਰਦਾ ਪਿਆ ਕੰਮ ਤੇ ਪੈ ਜਿਹੜੇ ਗਾਲਾਂ।
ਕਰਦਾ ਹੂੰ ਐਵੇਂ ਗਾਲਾਂ।
ਹੈਲੋ,
हाँ, पक्का हो गया,
ਬਸ ਹੁਣ ਉਹਨਾਂ ਤੋਂ ਫੋਨ ਕਰਕੇ ਪੈਸੇ ਮੰਗਾ।
हो गया। तो गाइस मैं अभी काम कर रहा हूँ, मैं काम करते करते थोड़ा सा थक गया हूँ।
ਹਾਂ, ਨਹੀਂ ਦੋ ਫਾਈਲਾਂ ਨਹੀਂ ਕਰੀਆਂ ਗਈਆਂ ਤੇ ਪਹਿਲਾਂ ਹੀ ਥੱਕ ਗਿਆ।
ਤੇ ਥੋੜੀਆਂ ਦੋ ਫਾਈਲਾਂ ਮੇਰੇ ਵਰਗੇ ਬੱਚੇ ਦੇ ਲਈ।
ਹਾਂ
ਤੂੰ ਬੱਚਾ, ਤੂੰ ਬੱਚਾ ਲੱਗਦਾ ਹੁਣ, ਪਹਿਲੇ ਦੱਸ। ਮਾੜੇ ਸਿਰ ਅੱਗੇ ਕਰ ਆਪਦਾ, ਤੇਰੇ ਇੱਥੇ ਲਾਈਟ ਪੈਂਦੀ ਆ, ਤੇਰੀ ਜੂੜੀ ਦਾ ਲੋਕ ਜਣੀ ਕਰਨ ਲੱਗ ਗਏ। ਤੇ ਗਾਇਸ, ਆਪਣਾ ਕੋਲਾ ਚਲਾ ਗਿਆ ਸੀਗਾ ਤੇ ਮੈਂ ਇੱਥੇ ਪਿਆ ਵਾਂ। ਮੈਂ ਕਰੇਲੇ ਧੋ ਕੇ ਆਇਆ ਵਾਂ ਹੁਣੀ ਹੁਣੀ।
ਚੱਲ ਬਣਾ ਫਿਰ ਕਰੇਲੇ,
ਅੰਮਾ, ਤੁਸੀਂ ਬਣਾਓ,
ਤੂੰ ਨਾ ਕੁਛ ਕਰੀ ਚੰਗਾ।
ਮੈਨੂੰ ਬਣਾਉਣੇ ਨਹੀਂ ਆਉਂਦੇ ਮੈਨੂੰ ਕਰੇਲੇ।
ਮੁੰਡਿਆ ਚੱਲ ਸਿਰ ਤੇ ਪਰਨਾ ਬੰਨ, ਲੱਸੀ ਲੈ ਕੇ ਆ।
ਪਹਿਲਾਂ ਮੇਰਾ ਕੰਮ ਮੁਕਾਓ।
ਆ ਫਾਈਲ ਹੋ ਗਈ ਨਾ, ਇਹਨਾਂ ਨੂੰ ਫੋਨ ਕਰਕੇ ਪੈਸੇ ਮੰਗਾ, ਇਹਨਾਂ ਤੋਂ ਪੈਸੇ ਲੈਣੇ ਅਠਾਰਾਂ ਸੌ, ਸੌ ਰੁਪਏ ਤੇ।
ਕਿੰਨੇ ਇਹ ਦੋ ਮੈਨੂੰ ਪੈਸੇ ਮਿਲਨੇ ਆ। ਪੈਸੇ ਦੇ ਕੰਮ, ਪੈਸੇ ਪੂਸੇ ਕੰਮ ਮੈਂ ਕਢਾ ਲਏ ਨੇ। ਅੰਕਲ ਜੀ ਸਕੈਨਰ ਭੇਜ ਦੇ ਹਲੇ।
ਇੱਕ ਮਿੰਟ ਰੁਕ ਓਏ,
ਤਾਂ ਦੋਸਤੋ ਹੁਣ ਆਪਾਂ ਇੱਥੇ ਰੋਟੀ ਖਾਂਦੇ ਪਏ ਸੀਗੇ। ਮੈਂ ਤਾਂ ਖਾ ਲਈ ਗਾਇਸ, ਮੰਮਾ ਨੇ ਸਬਜ਼ੀ ਬਣੀ ਬੜੀ ਘੈਂਟ ਆ। ਮੰਮਾ ਖਾਂਦੇ ਪਏ ਨੇ। ਕਿੱਦਾਂ ਬਣੀ ਆ ਗਾਇਸ ਸਬਜ਼ੀ? ਘੈਂਟ ਬਣੀ ਆ। ਤੇ ਗਾਇਸ ਆ ਦੇਖੋ, ਰੋਟੀ ਖਾ ਕੇ ਸੋ ਗਈ ਆ ਇਹ। ਉੱਠ ਜਾਏ, ਸੁਣਦੀ ਹੈ ਨਹੀਂ ਅੱਖ।
ਬਣੀ ਕਾਹਦੀ ਬਣਾ ਦੇ।
गाइस मम्मी ने बनाया करेले, ये देखो, ये देखो, ये देखो गाइस, ये देखो, करेले की सब्जी बनी है जो काफी अच्छी बनी है।
ਮੈਨੂੰ ਉਹ ਬੰਦੇ ਦੀ ਵੀਡੀਓ ਯਾਦ ਆ ਗਈ
ਕਿਹੜੇ ਜੀ?
ਜਿਹੜਾ ਗਾਇਸ ਭੈਣ ਤੇ ਟਰੋਲ ਕਰਦਾ,
ਕੌਣ?
ਕਹਿੰਦਾ ਕਰੇਲੇ ਸੋਨੂ ਕਰ ਵਰਗੇ ਬਣਾ।
ਤੇ ਦੋਸਤੋ, ਹੁਣ ਇੱਥੇ ਇੱਕ ਮੈਂ ਕੰਮ ਕਰਦਾ ਪਿਆ ਸੀਗਾ, ਰੋਟੀ ਖਾ ਕੇ ਮੈਨੂੰ ਸੁਸਤੀ ਪੈ ਗਈ ਆ। ਤਾਂ ਹੁਣ ਮੈਂ ਗਾਇਸ ਰੈਸਟ ਕਰਨ ਲੱਗਾ, ਮਤਲਬ ਉਹ ਸੌਣ ਨਹੀਂ ਲੱਗਾ। ਪੰਜ ਮਿੰਟ ਜਦ ਤੱਕ ਮੈਂ ਰੋਟੀ ਖਾਂਦੇ ਮੈਂ ਬ੍ਰੇਕ ਲਵਾਂਗਾ। ਫਿਰ ਗਾਇਸ ਮੰਮਾ ਜਿੱਦਾਂ ਜਿੱਦਾਂ ਕਹਿਣਗੇ ਉੱਦਾਂ ਉੱਦਾਂ ਕੰਮ ਕਰਾਂਗੇ। ਤਾਂ ਫਿਰ ਸ਼ਾਮੀ ਵਿਹਲਾ, ਸ਼ਾਮੀ ਜਾਊਂਗਾ ਘੁੰਮਣ ਬਾਹਰ। तो गाइस ਪੈਸੇ ਕਮਾ ਕੇ ਫਿਰ ਚਲेंगे ਬਾਹਰ ਤੋਂ। ਹਾਂ,
ਹਾਂ, ਫਿਰ ਬਾਹਰ ਜਾ ਕੇ ਕਰਨਾ ਪੈਸੇ ਖਰਚਣ।
ਵੈਸੇ ਕੁਛ ਪੈਸੇ ਖਰਚਣ ਥੋੜੀ ਜਾਣਾ, ਉੱਦਾਂ ਬਾਹਰ ਜਾਊਂਗਾ। ਤਾਂ ਚਲੋ ਦੋਸਤੋ, ਤੁਹਾਨੂੰ ਆਪਾਂ ਰੁੱਕ ਕੇ ਮਿਲਦੇ ਹਾਂ, ਠੀਕ ਹੈ। ਤਾਂ ਦੋਸਤੋ, ਹੁਣ ਮੈਂ ਉੱਠ ਗਿਆ ਸੋ ਕੇ, ਮੈਂ ਸੋ ਗਿਆ ਸੀਗਾ। ਗੱਲਾਂ ਦੱਸਦਾ ਪਿਆ ਮੈਂ ਕੀ ਹੱਡ ਬੀਤੀ ਆ, ਹੱਡ ਬੀਤੀ ਗਏ ਤੇ ਤੇਰੇ ਵਿਚਾਰੇ ਨੇ ਸਕੂਲ 'ਚ ਜਲੀਲ ਕੀਤਾ ਗਿਆ ਇਹਨੂੰ ਬਿਠਾ ਕੇ।
ਓਏ ਰਹਿਣ ਦੇ, ਰਹਿਣ ਦੇ। ਨਾ ਬੋਲ, ਨਾ ਬੋਲ।
ਤੈਨੂੰ ਜਲੀਲ ਨਹੀਂ ਕੀਤਾ ਸਕੂਲ ਵਾਲਿਆਂ ਨੇ?
ਕੋਈ ਨਹੀਂ,
ਸੌਰੀ ਬੋਲਦੇ, ਸੌਰੀ ਕਹਿ। ਸੌਰੀ ਕਹਿੰਦਾ ਨਹੀਂ ਗਾ। ਸੋਟੀ ਲਿਆ ਨੰਨੇ ਨੂੰ, ਮੈਂ ਸੌਰੀ ਬੁਲਾਵਾਂ। ਕਹਿ ਸਰ ਜੀ ਸੌਰੀ, ਮੈਡਮ ਜੀ ਸੌਰੀ।
ਇਹ ਸੌਰੀ ਬੋਲਣ ਵਾਲੇ ਚੋਂ ਨਹੀਂ ਹੈਗੇ। ਬੇਇੱਜ਼ਤੀ ਚਾਹੇ ਹੋਰ ਕਰਾ ਲੈਣਗੇ, ਧੌਣ ਲਹਾ ਲੈਣਗੇ।
ਧੌਣ ਚੋਂ ਕਿੱਲਾ ਤਾਂ ਕੱਢ ਦਾਂਗੇ, ਸਰੀਆ ਤਾਂ ਨਹੀਂ ਪਾਇਆ?
ਤਿੰਨ ਚਾਰ ਪਏ ਆ।
ਨਾ ਮਹਿਲਾ ਦੇ ਧੌਣ ਚ ਨਹੀਂ ਹੈ ਤੇ ਸਾਰੇ ਸਰੀਰ ਚ ਹੀ ਪਿਆ।
ਚੱਲ ਕੋਈ ਨਹੀਂ, ਦਲੀਲ ਕੀਤਾ ਮਾੜਾ ਮੋਟਾ।
ਉਹ ਤਾਂ ਹੁੰਦਾ ਰਹਿੰਦਾ।
ਇੱਜ਼ਤ ਨਾਲ ਬੋਲੀਦਾ ਹੁੰਦਾ।
ਇੱਜ਼ਤ ਨਹੀਂ ਬੋਲੇ ਸੀ।
ਬੋਲਿਆ ਤਾਂ ਮੈਂ ਇੱਧਰ
ਤੂੰ ਕਹਿ ਦੇਣਾ ਸੀ ਤੂੰ
ਨਹੀਂ ਨਹੀਂ, ਉਹ ਤਾਂ
ਮੈਂ ਦੱਸ
ਗਲਤ।
ਵੈਸੇ ਮਜ਼ਾਕ ਨਾਲ ਫਲੋ ਫਲੋ ਚ ਬੋਲ ਗਿਆ ਇਹ।
ਨਹੀਂ ਨਹੀਂ ਬੋਲਿਆ ਉਹ ਨਹੀਂ, ਮੈਂ ਬੋਲਿਆ ਇੱਧਰ ਨਾ ਸੀਗਾ, ਗਲਤੀ ਨਾਲ ਆਂਟੀ ਤੋਂ ਕਲਿੱਪ ਨਹੀਂ ਕੱਟੀ ਗਲਤੀ ਨਾਲ
ਹਾਂ, ਤੂੰ ਮੰਮਾ ਜੀ ਕਹਿ ਦਿੰਦਾ।
ਐਵੇਂ ਗਲਤੀ ਨਾ ਮੈਂ ਜਾਣ ਕੇ ਭਾਈ ਆ ਵੀ ਤੁਸੀਂ ਹਟਦੇ ਨਹੀਂ ਆਏ, ਹਟੋਗੇ ਹੁਣ ਪਤਾ ਤਾਂ ਲੱਗ ਗਿਆ ਨਾ।
ਹੈ।
ਝੂਠ।
ਤੇ ਪਹਿਲੀ ਵਾਰੀ ਬੋਲੇ ਸੀ ਆਂਟੀ।
ਐ ਝੂਠ ਝੂਠ ਬੋਲਦੇ, ਪਹਿਲਾਂ ਵੀ ਬੋਲਦੇ, ਮੈਂ ਕੱਟਦੀ ਆ।
ਅੱਛਾ,
ਹਾਲੇ ਹੱਥ ਤੇਰੇ ਭਾਣੇ ਕੰਮ ਕੀਤਾ।
ਓਮ ਪ੍ਰਕਾਸ਼।
ਓਏ, ਉਹ ਤਾਂ ਕੰਮ ਨਹੀਂ ਕੀਤਾ ਉਹ ਫਿਰ ਗੱਲ ਸੁਣਾ ਮੰਤਰ ਦਾ। ਇੱਕ ਇੱਕ ਗੁਰਮੰਗਤ ਦਾ ਕੀਤਾ।
ਆ ਤੂੰ ਉਹ ਉਹ ਦੇ ਲੈ, ਆ ਦੇ ਲੋ, ਅੱਜ ਅਮਰ ਦੇ ਭਾਪੇ ਦਾ ਨਾਂ ਵੀ ਲਈ ਜਾਂਦਾ ਵਾ।
ਉਹ ਨਹੀਂ, ਉੱਥੇ ਨਾਮ ਸੀ ਓਮ ਪ੍ਰਕਾਸ਼, ਮੈਂ ਪੜ੍ਹ ਲਿਆ।
ਨਾਲੇ ਤੇਰੇ ਭਰਾ ਨੇ ਤਿੰਨ ਸੌ ਦਾ ਕੰਮ ਕੀਤਾ ਪਿਆ, ਤਿੰਨ ਸੌ ਰੁਪਏ ਲੈਣਾ ਹੈ ਪਿਆ।
ਚੱਲ ਫਿਰ ਚਾਰ ਸੌ ਦੀ ਪਾਰਟੀ ਕਰਨ ਚੱਲੀਏ।
ਉਹ ਚੌਲ ਚੌਲ
ਤੂੰ ਜਿਹੜੇ ਕਮਾਏ ਉਹ ਕਿੱਥੇ ਉਹਦੇ ਵਾਲੇ
ਉਹ
ਇੱਧਰ
ਕਾਹਦੇ ਤੋਂ ਕਾਹਦੇ ਤੋਂ
ਦਾਏ ਆ, ਉਹ ਮੈਂ ਦੱਸਦਾ
ਡਾਏ ਆ।
ਕਾਹਦੇ ਤੋਂ ਕਮਾਏ ਨੇ?
ਤੇ ਰੈਪਿਡੋ ਚਾਰ ਸੌ ਕਮਾਇਆ, ਛੇ ਸੌ ਡਾਇਆ,
ਰਿਪੀਟ ਰੈਪਿਡ ਤੋਂ? ਹਾਂ, ਅੱਛਾ।
ਇਹ ਨਾਲ ਲੈ ਗਏ।
ਨਹੀਂ ਨਹੀਂ, ਪਰ ਇਹਨੂੰ ਇਹਨੂੰ ਪੈਸੇ ਡਾਉਣ ਵਾਲੇ ਨਹੀਂ ਦੇਣਗੇ।
ਇਹ ਪਾਰਟੀਆਂ ਕਰਦੇ ਹੁੰਦੇ ਆ, ਪਰ ਇਹਨੂੰ ਨਹੀਂ ਡਾਣੇ, ਇਹ ਮਿਹਨਤੀ ਮਿਹਨਤ ਕਰੋ।
ਓਏ, ਆਪਾਂ ਲੰਡੀ ਜੀਪ ਲਿਆਵਾਂਗੇ ਪੈਸੇ ਪਾ ਕੇ। ਹੁਣ ਇਹਨੂੰ ਚਿੱਟੇ ਕੁੜਤੇ ਪਜਾਮੇ ਪਾ ਕੇ ਘੁੰਮਿਆ ਕਰਾਂਗੇ।
ਬਸ ਕਰੋ ਫੁਕਰੀਆਂ।
ਪੈਸੇ ਜੋੜਨੇ ਇਕੱਠੇ ਕਰੇ, ਚਾਰ ਲੱਖ ਦੀ ਆ ਜਾਣੀ ਹੈ।
ਹਾਂ ਹਾਂ, ਖੱਬੀ ਜੇਬ ਤੇ ਪਿਆ।
ਓਏ ਦੇਖ, ਦੋ ਲੱਖ ਮੈਂ ਜੋੜੂੰਗਾ, ਦੋ ਲੱਖ ਤੂੰ ਜੋੜੀ। ਅੱਧੀ ਤੂੰ ਲੈ ਜਾ ਕਰੀ ਘਰੇ, ਅੱਧੀ ਮੈਂ ਲੈ ਜਾ ਕਰੂੰ।
ਮੂਹਰਲਾ ਹਿੱਸਾ ਇਹ ਲੈ ਜਾ ਕਰੂ, ਮਗਰਲਾ ਹਿੱਸਾ ਤੂੰ ਲੈ ਜੀ।
ਸੁਣ, ਮੈਂ ਮੈਂ ਦੱਸਦਾ, ਬਾਈ ਤੇ ਲੜਾਈ ਹੋਈ ਨਾ, ਦੋ ਟਾਇਰ ਤੇਰੇ, ਦੋ ਟਾਇਰ ਮੇਰੇ, ਬਾਕੀ ਮੈਂ ਕਿਸ਼ਤ ਵਾਲੇ ਲੈ ਜਾਣਗੇ।
ਤੂੰ ਮੂਹਰਲਾ, ਤੂੰ ਤਾਂ ਤੂੰ ਤਾਂ ਮੂਹਰਲਾ ਗਾਇਬ ਹੀ ਕਰ ਦੇਣਾ। ਆ ਵਿਚਾਲੇ ਵਾਲਾ ਹਿੱਸਾ ਕਿਸਤਾ ਲੈਂਦੇ ਤੇ ਟਾਇਰ ਲਾ ਲਿਓ।
ਚਾਰ ਹੀ ਨਾ ਦੋ ਲੱਖ ਦੇ। ਹੁਣ ਤਾਂ ਮੰਮੀ ਤੁਸੀਂ ਰੁੱਕ ਕੇ ਜਾਣਾ ਤਾਂ।
ਉਹ ਯਾਰ, ਆਹ ਬੁਲਟ ਦੀ ਐਡ ਕਰ ਦੋ।
ਕਰ ਦਾਂਗੇ ਪੇਂਟ ਕੱਲ ਕੱਲ।
ਇਹਨਾਂ ਨੇ ਐਡ ਕਰਨ ਨੂੰ ਚੈਨਲ ਤੇ ਉਹ ਬੋਲਟ, ਇਹਨਾਂ ਕੋ ਬੋਲਟ ਭੇਜ ਦੋ, ਐਡ ਤੁਹਾਡੀ ਸਾਰੇ ਸਾਲ ਕਰ ਦਾਂਗੇ।
ਹਾਂ, ਅੱਜ ਸੁਣ ਲਓ ਇੱਧਰ, ਬੁਲਟ ਵਾਲੇ ਸੁਣ ਲਓ।
ਬੋਲਟ ਭੇਜ ਦੋ, ਮੈਂ ਕਹਿੰਦਾ ਮੱਥੇ ਲਿਖਵਾ ਲੂੰਗਾ ਤੁਹਾਡਾ ਚੈਨਲ ਦਾ ਨਾਮ।
ਅੰਕਲ ਜੀ ਕਹਿੰਦੇ ਬੁਲਟ ਭੇਜ ਦੋ। ਆ ਤੁਹਾਡਾ ਭਲਾ ਹੋ ਜਾਵੇ, ਮੱਥੇ 'ਚ ਲਿਖਾ ਦੂੰ। ਇਹਨੇ ਤਾਂ ਖੜਵਾ ਲੈਣਾ ਮੱਥੇ ਉੱਤੇ ਚੰਨ ਖੜਵਾਈ ਫਿਰਦੀ।
ਮੋਟੇ ਛਾਤੀ ਚ ਲਿਖਾ ਮਾਮਲੇ ਨੂੰ
ਇੱਥੇ ਬੁਲਟ ਪਿੱਛੇ ਬੁਲਟ ਲਵਰ,
ਰਾਇਲ ਐਨਫੀਲਡ।
ਨਹੀਂ ਨਹੀਂ,
ਆਓ ਇੱਥੇ ਪੱਟ ਤੇ ਮੋਰਨੀ ਦੀ ਜਗ੍ਹਾ ਬੁਲਟ ਦਾ ਹੈਂਡਲ ਬਣਾ ਲਾਂਗੇ।
ਆਹੋ, ਤੂੰ ਤਾਂ ਆਪ ਹੀ ਬੁਲਟ ਜਿੱਡਾ ਤਾਂ ਤੂੰ ਆਪ ਹੈ ਹਾਥੀ ਜਾ।
ਬਸ ਚੈਨਲ ਦਾ ਨਾਮ ਤਾਂ ਦੱਸੋ, ਸੌਖਾ ਨਾਮ ਹੈ ਨਾ, ਕੋਈ ਸਾਨੂੰ ਲੈਣਾ ਹੀ ਨਾ ਆਵੇ ਨਾਮ।
ਨਹੀਂ ਨਹੀਂ ਯਾਰ, ਆ ਵਾਲੀ ਆ ਵਾਲੀ ਆਈਡੀ ਦੀ ਕਰਨੀ ਆ, ਰਾਇਲਦੀਪ ਵਾਲੀ,
ਓ ਯਾਰ,
ਯੋ
Royaldeep Singh
Royaldeep Singh on bullet, ਨਹੀਂ on Instagram Bullet.
on Bullet on Insta, Royaldeep Singh on Bullet, Royaldeep Bullet ਉੱਤੇ
ਕਿੱਦਾਂ ਦਾ ਫਿਲਟਰ, ਕਿੱਦਾਂ ਜਿਹਾ ਕਿੱਦਾਂ ਲੱਗਦਾ ਬੱਚਾ ਇਹ?
ਪੜਾ ਜਾ ਆਹ ਤਾਂ।
ਬਸ ਵੀ ਗਾਇਜ਼, ਇਹਨਾਂ ਕੋ ਬੁਲਟ ਲਿਓ ਗਾਇਜ਼, ਇਹਨਾਂ ਕੋ ਬੁਲਟ ਲਵੋ ਤੇ ਸਾਨੂੰ ਵੀ ਭੇਜੋ ਬੁਲਟ ਲੈ ਕੇ।
ਹਾਂ ਹਾਂ ਗਾਈਜ਼, ਆ ਵਾਲੀ ਆ ਆਈਡੀ ਆ ਇੰਸਟਾਗ੍ਰਾਮ ਦੀ, ਖੜ ਜਾ।
ਹੂੰ
ਵਧੀਆ ਵਧੀਆ ਹੋਇਆ ਬੁਲਟ ਇਹਨਾਂ ਕੋਲ ਦੇ।
ਮੋਟੇ ਛੱਡਦੇ ਨਹੀਂ, ਛੱਡਦੇ ਅਮਨ ਦੇ।
ਇਹਨੂੰ ਅਸੀਂ ਦਿਲੋਂ ਨਹੀਂ ਮਿਲੇ ਤੇ ਕਈ ਬੰਦਿਆਂ ਨਾਲ ਸਾਡੇ ਦਿਲ ਨਹੀਂ ਮਿਲੇ।
ਓਏ ਆ ਪੁੱਠਾ ਗੇਅਰ ਵਾਲਾ ਬੁਲਟ ਬੰਦ ਨਹੀਂ ਹੋ ਗਿਆ?
ਦੋਸਤੋ, ਹੁਣ ਮੈਂ ਬਣਾਉਣ ਲੱਗਾ,
ਬੰਦ ਥੋੜੀ ਹੋਏ ਆ ਬੁਲਟ ਇਹ ਇਹ ਉਹ ਕਰਦੇ ਆ, ਮੋਡੀਫਾਈ ਕਰਦੇ ਆ।
ਗਰੰਟੀ ਦੋ ਲੱਖ ਦਾ ਹੋਊਗਾ ਨਾ।
ਇੱਕ ਮਿੰਟ।
ਅੱਛਾ, ਜਿਹਦਾ ਆਵਾਜ਼ ਭਰ
ਤਾਂ ਦੋਸਤੋ, ਹੁਣ ਮੈਂ ਓਏ
ਇਹ ਬੁਲਟ ਮੈਡਿਕ ਮੋਡੀਫਾਈ ਕਰਦੇ ਆ। ਅੱਛਾ, ਜੇ ਕਰਾਉਣਾ ਕਿਸੇ ਨੇ, ਆਪਾਂ ਐਡ ਕਰਾਂਗੇ ਸਪੈਸ਼ਲ ਇਹਨਾਂ ਨੂੰ।
ਤਾਂ ਦੋਸਤੋ, ਹੁਣ ਮੈਂ ਲੱਗਾ ਵੀਡੀਓ ਬਣਾਉਣ, ਵੀਡੀਓ ਬਣਾ ਕੇ ਜਦ ਤੱਕ ਮੰਮਾ ਹੁਣੀ ਰੈਡੀ ਹੋ ਜਾਂਦੇ, ਫਿਰ ਤੁਹਾਨੂੰ ਮਿਲਦੇ ਆ, ਠੀਕ ਆ।
ਤੁਹਾਨੂੰ ਵੇਸ ਵੇਕਸ ਦੀ ਗੋਲੀ ਲੈ ਕੇ ਮਿਲਦੇ ਆ ਜੀ।
ਦੋਸਤੋ, ਵੀਡੀਓ ਬਣਾ ਕੇ ਮੈਂ ਵਾਪਸ ਆ ਗਿਆ ਸੀਗਾ। ਇਸ ਮੰਮਾ ਨੇ ਵੀ ਚਲ ਗਿਆ ਸੀ ਕੰਮ, ਤਾਂ ਰੀਤਾ ਆ ਖੜਾ ਵਾ।
ਤੂੰ ਵੀਡੀਓ ਬਣਾਉਣ ਕਿੱਥੇ ਗਿਆ ਸੀ?
ਜਦ ਮੈਂ ਗਿਆ ਸੀ ਮੋਟੇ ਬਾਈ ਨਾਲ।
ਚੱਲ ਛਿੱਤਰ ਪੈਣ ਵਾਲੇ ਆ।
तो गाइस, ये मेरे मम्मा भी कमला गए
ਆ ਸਰਾਣਾ ਦਾ ਹੀ ਰੀਤਾ। ਹਾਏ ਮੇਰਾ ਹਿਚਕੀ ਨਾਲ ਨਾ ਪਹਿਲਾਂ ਤਾਂ ਉਧਰੋਂ ਆਏ ਜਦੋਂ ਅਸੀਂ ਅਹ, ਗੁਪਤੇ ਦਿਓ ਗੁਪਤੇ ਦਿਓ ਆ ਕੁਆਲਿਟੀ ਚੌਂਕ ਆ ਕੇ, ਹਾਏ ਹਾਏ, ਨਹਿਰ ਕੋਲੇ ਪਹੁੰਚਦੇ ਆਈ ਉਹ ਜਿੱਥੇ ਚੰਦਨ ਦਾ ਢਾਬਾ, ਪਤਾ ਨਹੀਂ ਮੇਰੇ ਗਲ ਨੂੰ ਕੀ ਚੜ ਗਿਆ, ਮੈਨੂੰ ਤਾਂ ਉਲਟੀ ਆਉਣ ਹੋ ਗਿਆ, ਬਾਕ ਆਈ ਜਾਣਾ।
ਬਰਗਰ ਕਿੰਗ ਕੋਲ, ਬਰਗਰ ਕੁੱਪ ਕੋਲ,
ਹਾਏ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ। ਤੇ ਫੇਰ ਆ ਉਧਰੋਂ ਤੁਰੇ ਆ ਦੁਕਾਨ ਤੋਂ ਤੇ ਵਾਪਸ ਆਉਂਦੇ ਨਹਿਰ ਤੇ ਆ ਕੇ ਉੱਥੇ ਆ ਕੇ ਹਿਚਕੀ ਲੱਗ ਗਈ ਏਡੀ ਜ਼ੋਰ ਨਾਲ।
ਫਿਰ ਸਿੱਧਾ ਘਰੇ ਆ ਗਏ।
ਗਏ ਸੀ ਉੱਧਰ ਤਾਂ ਦੁਕਾਨ ਤੇ, ਕਹੀ ਤੇ ਜਾਨੀ ਵੀ ਦੁਕਾਨ ਤੋਂ ਆਏ ਆ, ਦੁਕਾਨ ਤੇ ਪਤਾ ਸਮਝ ਲੈ ਕਿਹੜੀ ਦੁਕਾਨ ਤੇ।
ਅੱਛਾ ਅੱਛਾ
ਹੁਣ ਜਮਾ ਲੋਕੇਸ਼ਨਾਂ ਥੋੜੀ ਦੱਸੀ ਦੀਆਂ ਵੀ ਕਿਹੜੀ ਦੁਕਾਨ ਤੇ ਗਏ ਆ।
ਅੱਛਾ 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 ਅੱਛਾ, ਸੋਰੀ ਸੋਰੀ। ਹਾਏ ਮੇਰੀ ਜਾਨ, ਮੈਂ ਗੁੱਸਾ ਕਾਹਤੋਂ ਕਰਦੀ ਹੁੰਦੀ ਆ? ਮੈਂ ਤੈਨੂੰ ਇੰਨਾ ਜ਼ਿਆਦਾ ਪਿਆਰ ਕਰਦੀ ਆ। ਅੱਛਾ, ਕੋਈ ਨਾ। ਤਾਂ ਚਲੋ ਦੋਸਤੋ, ਮੈਂ ਹੁਣ ਗਾਇਸ ਚੱਲਾਂ ਦਫ਼ਤਰ ਨੂੰ।
ਇਹਦੇ ਇਸ ਵੇਲੇ ਟਾਈਮ ਲੱਗਦਾ ਦਫ਼ਤਰ ਜਾਣ ਨੂੰ।
ਗਾਇਸ, ਖਾਸ ਮੇਰਾ ਰਹਿੰਦਾ ਆ ਦਫ਼ਤਰ ਵਕੀਲ। ਤਾਂ ਦੋਸਤੋ, ਕਿਹੜਾ ਵਕੀਲ ਚੱਲੂਗਾ? ਤੂੰ ਚੱਲੇਗਾ? ਤੂੰ ਖਾਣੀ ਆ ਕਿ ਤੂੰ?
ਓਏ ਗੋਲ ਗੱਪੇ ਵਾਲੇ।
ਤੂੰ ਹੀ ਖਾਇਆ ਸੀ।
ਕਿੱਦਾਂ ਲੱਗੇ? ਮਿੱਠੇ ਪਾਣੀ ਨਾਲ ਕਰਾ ਦੇਣਾ।
ਐਕਸਟਰਾ ਆਲੂ, ਅੱਛਾ ਐਕਸਟਰਾ ਐਕਸਟਰਾ ਆਲੂ ਦਸ ਦਸ ਰੁਪਏ ਦੇ ਹੋ ਗਏ।
ਓਏ ਮਨਿੰਦਰ, ਮੈਂ ਥੱਪੜ ਮਾਰੂ ਮੂੰਹ ਤੇ ਤੇਰੇ, ਜਿਆਦੇ ਹੱਥ ਖੁੱਲ ਗਏ ਕੁਛ। ਰੀਤ ਛੱਡ, ਬੈਲਟ ਮਾਰ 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 ਮੇਰੇ ਨਾਂ ਦੀ ਛੱਡ।
ਹਾਂ, ਆਪਦੀ ਵਾਰ। ਓਏ ਵੱਜ ਮੇਰੇ ਹੁਣ ਮਾਰ ਨਹੀਂ ਤੇ ਬੈਲਟ ਦਾ ਚਮੜਾ ਦੂਜਾ ਭਈਏ ਸਾਲਿਆ।
ਨਹੀਂ, ਮੈਂ ਮੈਂ
ਆਪਦੇ ਵਾਲੀ ਦੂਜੀ।
ਓ
ਮੈਂ ਲੋਹੇ ਦਾ ਵਾਂ।
ਚੱਲ ਬਸ ਬਸ ਬਸ।
ਤਾਂ ਚਲੋ ਦੋਸਤੋ, ਦਫ਼ਤਰ ਜਾ ਕੇ ਆਉਂਦੇ ਹਾਂ। ਦੋਸਤੋ, ਹੁਣ ਨੇ ਸੀਨ ਬਣ ਚੁੱਕਿਆ, ਇਹ ਆਇਆ, ਆਉਣ ਦੀ ਖਬਰ ਮਿਲੀ ਤੇ ਏਸੀ ਸਾਡਾ ਮੂੰਹ। ਹੈਲੋ ਵੀਰੇ, ਸਤਿ ਸ਼੍ਰੀ ਅਕਾਲ। ਮੰਮਾ ਨਾਲ ਗੱਲ ਕਰਿਓ।
ਹੈਲੋ, ਪਤਾ ਨਹੀਂ ਜਿੱਥੇ ਆਪਾਂ ਬਾਹਰ ਪਲੱਗ ਨਹੀਂ ਲਾਇਆ ਏਸੀ ਦਾ, ਉਥੋਂ ਏਸੀ ਪਤਾ ਨਹੀਂ ਕੀ ਚੱਕਰ ਆ, ਚੱਲਦਾ ਨਹੀਂ ਪਿਆ, ਬੰਦ ਹੋ ਗਿਆ। ਉਹ ਤਾਰ ਪਹਿਲਾਂ ਹੀ ਹਿੱਲਦੀ ਸੀ, ਅਸੀਂ ਉਹ ਜਦੋਂ ਕੱਸਿਆ ਸੀ ਨਾ, ਉੱਪਰਲਾ ਨਾਟ ਨਹੀਂ ਕੱਸਿਆ ਗਿਆ ਸੀਗਾ, ਉਹ ਹਿਲਾ ਹਿਲਾ ਕੇ ਚਲਾਈ ਜਾਂਦੇ ਸੀ, ਹੁਣ ਬਿਲਕੁਲ ਹੀ ਖੜ ਗਿਆ। ਕਿੰਨੀ ਕੁ ਦੇਰ ਚ ਆਉਂਗੇ
ਗਾਇਸ, ਮੰਮਾ ਵਿਚਾਰੇ ਵੀਡੀਓ ਬਣਾਉਂਦੇ ਸੀਗੇ।
ਫਿਰ? ਕੀ, ਮੈਂ ਕਿਹੜਾ ਏਸੀ ਤੇ ਚੱਲਦੀ ਆ?
ਚਲੋ ਗਾਇਸ, ਮੇਰੀ ਮੰਮੀ ਆਏ ਕੋਟ ਜੀ ਹੱਥ ਨਾਲ ਚੱਕਰ ਕਰ, ਵੱਡਾ ਹੋ ਗਿਆ ਨਾ।
ਮੈਂ ਤੈਨੂੰ ਹੀ ਚੱਕ ਦੇਣਾ।
ਇੱਧਰ ਓਏ, ਇੱਧਰ ਵੀਡੀਓ ਬਣਾਉਂਦੇ, ਇੱਧਰ ਵੀਡੀਓ ਬਣਾਉਂਦੇ।
ਗਾਈ ਦੇਖ ਲੈ, ਇਹ ਡਰਾਮੇ ਕਰਦਾ ਐ ਕਰਕੇ।
ਐ ਇੱਧਰ ਦੇਖੋ,
ਯਾਰ ਕੀ ਕੀਤਾ ਵਾ? ਕਿਹੜੇ ਜਾਲੀ ਹੱਥ ਲਾ ਤੈਨੂੰ
ਜਾਲੀ ਹੱਥ ਨਹੀਂ ਲਾਏ, ਇਦਾਂ ਹੀ ਚੱਲਦਾ ਵਾ ਇਹ।
ਨਾ ਕਰ।
ਬੰਦ ਕੀਤਾ ਤੇਰਾ ਫੁੱਫੜ।
ਉਹ ਸੌਰੀ ਗਾਇਸ।
ਕਿਹੜੀ ਭੂਆ ਉਹ? ਤੇਰੀ ਭੂਆ ਦਾ ਨਾਂ ਕੀ? ਉਹ ਭੁੱਲ ਗਿਆ।
ਜਿਹੜਾ ਤੇਰੀਆਂ ਭੂਆ ਦੇ ਨਾਂ ਸੇਮ ਉਹੀ ਮੇਰੀਆਂ ਭੂਆ ਦੇ ਨਾਮ ਹੈ।
ਹਾਂ ਆਮੀ ਤੇਰੀ
ਤੂੰ ਮੇਰੇ ਫੁੱਫੜ ਨੂੰ ਕਹੂੰਗਾ, ਮੈਂ ਤੇਰੇ ਫੁੱਫੜ ਨੂੰ ਨਹੀਂ ਕਹੂੰ।
ਆ ਕਿੰਨੀਆਂ ਪਤਾ ਕਿੰਨੇ ਵਜੇ ਦਾ
ਤੂੰ ਮੇਰੀ ਭੂਆ ਨੂੰ ਕਿਵੇਂ ਬੋਲਿਆ? ਕਿਵੇਂ ਬੋਲਿਆ ਮੇਰੀ ਭੂਆ ਨੂੰ? ਮੇਰੀ ਭੂਆ ਨੂੰ ਕਿਵੇਂ ਬੋਲਿਆ? ਬਰੋ ਬਰਾਬਰੀ।
ਕਰੇਲੇ
ਇਸ ਤਾਂ ਬੈਸਟ ਫਰੈਂਡਸ ਆ ਨਾ। ਕੌਣ ਕਹਿੰਦਾ ਸੀ ਮੰਮੀ ਮੁੰਡਾ।
ਆਹ ਵੀ
ਹਾਏ, ਸੁਲਤਾਨ ਦੇਦਾ,
ਹਾਏ ਮੇਰੀ ਬੁੜੀਏ,
ਮੈਂ
ਸੁਲਤਾਨ ਦੇ
ਮੇਰੀ,
ਹੁਣੇ ਤੈਨੂੰ ਰੀਲ ਵੀ ਭੇਜੀ ਤਾਂ।
ਬਣਾਈ ਆ
ਹਾਏ ਮੇਰੀ ਬੱਚੀਏ ਟਿੱਡੀਏ,
ਯਾਰ। ਤੇ ਤੇਰੀ ਬਹੁਤ ਟੇਸਟੀ ਆ ਦੋਨੇ
ਆਏ ਹਾਏ, ਛੱਡ ਦੇ ਯਾਰ, ਗਰਮੀ ਆਉਂਦੀ ਆ।
ਉੱਤੇ ਬਹਿ ਜਾਓ।
ਮੈਂ ਫੂਕਾ ਮਾਰਾਂ।
ਓਏ ਮਨਿੰਦਰ, ਆ ਜਾ ਮੇਰੇ ਨੇੜੇ ਆ ਜਾ ਹੁਣ ਹੁਣ ਤਾਂ ਤੂੰ ਐ ਨੇੜੇ ਨੀ ਲੱਗਣਾ।
ਲੈ ਓਏ ਓਏ, ਇਹ ਨਹੀਂ। ਹਾਂ ਵਾ ਸੱਚ, ਤੂੰ ਕੈਸਾ ਹੈ ਬ్రో? ਆ ਫੜੀ, ਆ ਫੜੀ, ਆ ਫੜੀ, ਆ
ਮੋਟਰਸਾਈਕਲ ਤੇ ਆ।
ਨਹੀਂ, ਮੋਦੀ ਦੇ ਜਹਾਜ਼ ਤੇ।
ਫੜੀ, ਤੂੰ ਫੜ।
ਓਏ ਹਥਿਆਰ ਰੱਖੋ।
ਇਹ ਇਹ ਸਗਨਾਂ ਦਾ ਮੌਕਾ ਹੋ ਸਗਨ।
ਆਓ ਵੀਰੋ ਵੇ,
ਓਏ ਕੱਢ। ਹਾਂ,
ਹੱਥੋਂ ਹਥਿਆਰ ਗਏ ਤੱਕ ਕੇ ਤੇਰਾ ਹੁਸਨ ਗੋਰੀਏ। ਆਏ ਦੇਖ ਦੇਖ, ਦੁਬਾਰੇ ਮਾਰੇ ਐਕਸ਼ਨ।
ਉਹ ਇੱਕ ਵਾਰੀ ਹੁੰਦਾ ਹੁੰਦਾ।
ਕੁੱਤਾ।
ਕੀ ਕਰੀਏ ਦਾ ਵਲੌਗ 'ਚ?
ਆਹੋ, ਕਹਿੰਦਾ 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 ਜਿਹੜੀ ਆਲੀ ਸਾਡੀ ਸਾਲੀ ਆ, ਕਹਿੰਦਾ ਕਹਿੰਦਾ ਇੱਕ ਪਾਲੀ ਆ, ਕਹਿੰਦਾ
ਇੱਕ ਪਹਿਲੀ ਇੱਕ ਕਿੱਲਾ।
ਇਹ ਕੁਛ ਕਹਿਣ ਲੱਗਿਆ ਸੀਗਾ ਜਦ ਪਤਾ ਨਹੀਂ ਕੀ ਕੋਈ ਵਿੱਚ ਗੱਲ ਵੀ ਨਹੀਂ ਪੂਰੀ ਹੋਏਗੀ,
ਨਹੀਂ ਨਹੀਂ, ਪਹਿਲਾਂ ਕਹਿਣ ਲੱਗੇ ਇੱਕ ਪਹਿਲੇ ਇੱਕ ਕਿੱਲਾ ਬਣਾ, ਕਹਿੰਦਾ ਆਹ ਦੇਖੋ ਗਾਇਸ, ਅੰਦਰ ਅੰਦਰ ਮੰਮੀ ਹੁਣੀ ਬੈਠੇ
ਪਤਾ ਨਹੀਂ ਕੀ ਕੁਛ ਕਹਿਣ ਲੱਗਿਆ ਸੀਗਾ।
ਵੈਸੇ ਮੇਰਾ ਚੇਤਾ ਭੁੱਲ ਜਾਂਦਾ ਹੈਗਾ।
ਜਦੋਂ
ਤੇ ਜਿਹੜੀ ਗੱਲ ਕਰਦਾ ਨਾ ਨਾ ਪੂਰੀ ਕਰਿਆ ਕਰ।
ਮੁਝੇ ਮੁਝੇ ਦਿੱਲੀ ਵਾਲੇ ਲੋਗੋਂ ਸੇ ਬਾਤ ਕਰਨੇ ਕੀ ਆਦਤ ਹੋ। ਉਹ ਪੈ ਉਹ ਸਾਡੇ ਨਾ ਮੰਮਾ ਗੱਲ ਸੁਣੋ, ਵਲੋਗ ਦੇਖਦਾ ਕੋਈ ਹਨਾ ਆਪਣਾ ਦਿੱਲੀ ਤੋਂ, ਪਤਾ ਕੀ ਆ, ਹੁਣ ਉਹ ਪੰਜਾਬ ਉਹ ਹਿੰਦੀ 'ਚ ਗੱਲ ਕਰਦਾ, ਮੈਂ ਇਧਰੋਂ ਪੰਜਾਬੀ 'ਚ ਕਰਦਾ, ਹੁਣ ਉਹਨੂੰ ਪੰਜਾਬੀ ਸਮਝ ਨਹੀਂ ਲੱਗਦੀ।
ਤੇਰੀ ਤਾਂ ਮੈਂ ਦਿੱਲੀ ਬਣਾਵਾਂ, ਖੜ ਜਾ।
ਹੁਣ ਜਦ ਮੈਂ ਮਾੜੀ ਮੋਟੀ ਪੰਜਾਬੀ ਬੋਲ ਦਿੰਦਾ ਹਨਾ, ਮੇਰੇ ਕਹਿੰਦਾ, ਮੈਂ ਕਿਹਾ ਕਿੱਥੇ ਚਲਾ ਗਿਆ ਸੀ ਹਨਾ, ਮੈਂ ਇੱਧਰ ਕਹਿੰਦਾ ਕੀ
ਗਏ ਤੇ ਗਿਆ ਦਾ।
ਉਹ ਯਾਰ ਤੈਨੂੰ ਪਤਾ ਹੈਗਾ ਮੇਰੀ ਹਿੰਦੀ
ਹਾਂ, ਚੁੰਨੀ ਪਾ ਲਾ ਗਲ ਚ, ਦੂਜੇ ਪਾਸੇ ਵੀ ਪਾ ਲਾ।
ਏਦਾਂ ਨਹੀਂ ਫਿਰ ਏਦਾਂ ਹੋਊਗਾ।
ਕੁੱਤਾ। ਬੰਦ ਕਰਕੇ ਆ ਜਗਾ, ਆ ਬੰਦ ਕਰਕੇ ਆ ਜਗਾ।
ਮੰਮੀ ਕਿੱਥੇ ਆ? ਆਇਆ ਅੱਛਾ, ਇੱਥੇ ਹੀ ਬੈਠਾ ਤੇ ਫੋਨ ਤੇ
ਤੂੰ ਪਹਿਲਾਂ ਗੁੰਮ ਗਿਆ ਵਾ ਕੈਮਰੇ 'ਚ, ਤਾਂ ਆਏ ਨਹੀਂ ਗੁੰਮੇ ਹੋਏ, ਤੂੰ ਹੀ ਆਇਆ ਵਾ। ਕਾਲੂ ਕਾਲਾ ਕਲੂਟਾ
ਉਹ ਕਾਲਾ ਕਲੂਟਾ
ਚਿੱਬੜ ਜਿਹਾ।
ਤੂੰ ਚਿਬੜੀ
ਨਾ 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 ਲੜਿਆ ਕਰ ਯਾਰ।
ਤੇਰੀ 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 ਮੰਮੀ ਚਿਬੜੀ।
ਕੀ ਬਣਾ ਕੇ ਆਂਦਾ?
ਓ ਤੇਰੀ ਭੈਣ।
ਅਰਬੀ ਬਣਾ ਰਹੀ ਚਾਚੀ।
ਅਰਬੀ।
ਏ R B R B R.
ਰੱਬਾ, ਏਸੀ, ਹਾਏ ਏਸੀ ਤਾਂ ਦਸ ਮਿੰਟ ਬੰਦ ਹੋ ਜਾਣਾ, ਜਾਣ ਹੀ ਔਖੇ ਜਾਣ।
ਚੱਲ ਲਾਈ ਮਾੜਾ ਚਲਾ ਕੇ ਤਾਂ ਦੇਖ ਲੈ।
ਜਾ ਉੱਪਰ ਵਾਲਾ ਲਾ ਕੇ ਓਏ। ਨਹੀਂ ਚੱਲਿਆ ਗਿਆ, ਉਹਦੀ ਤਾਰ ਲੱਥ ਗਈ ਹੋਈ ਵਿੱਚ। ਆਏ ਜਦੋਂ ਪਟਕਦੇ ਨੇ ਤਾਰ ਮਾਰਦੇ ਨਾ, ਉਹ ਸੁੱਚ ਮਾਰਦੇ ਉਦੋਂ ਹੀ ਲੱਥਦੀ ਆ।
ਕਿਹੜੀ ਤਾਰ ਅਸੀਂ ਆਪਾਂ ਲਾ ਦਿੰਨੇ ਆ?
ਆ ਉੱਪਰੋਂ ਉੱਥੇ ਲੱਥੀ ਆ ਵਿੱਚੋਂ।
Screw driver ਕੋਲ ਰਹਿਣ ਦੇ ਸੁਲਤਾਨ, ਹੋਰ ਕੋਈ ਹੋਰ ਨੁਕਸਾਨ ਹੋ ਗਿਆ ਆਪਣਾ ਨਾਲ ਆ
ਹਟ ਜਾ ਫੇਰ।
ਇਹ ਇਲੈਕਟ੍ਰਿਕ।
ਗਿਆ।
ਆ ਰਹਿਣ ਦੇ, ਮੁੜ ਕੇ ਹੋਰ ਏਸੀ ਖਰਾਬੀ ਹੋਏ ਨਾ ਆਪਣਾ।
ਨਹੀਂ, ਏਸੀ ਚ ਨਹੀਂ ਕੋਈ ਖਰਾਬੀ।
ਗਰੰਟੀ ਹੈਗੀ ਇਹਦੀ?
ਇਹ ਪਾਵਰ ਤਾਂ ਆਉਣੀ ਚਾਹੀਦੀ ਆ ਨਾ।
ਨਹੀਂ, ਗਰੰਟੀ ਹੈਗੀ ਇਹਦੀ?
ਹਾਂ, ਪੰਜ ਸਾਲ ਦੀ ਤਾਂ ਸਾਲ ਵੀ ਨਹੀਂ ਹੋਇਆ ਗਾ ਇਹਨੂੰ।
ਕਿੰਨੇ ਚਿਰ ਦੀ?
ਹੂੰ
ਸੁਲਤਾਨ ਨੂੰ ਐਕਸਪੀਰੀਅੰਸ ਆ ਸੁਲਤਾਨ ਨੂੰ ਏਸ਼ੀਆ ਦੇ ਕੰਮਾਂ ਦਾ।
ਮੋੜੋ ਮੋੜ ਕੇ ਆਓ।
ਜੁਲਾਈ ਚ ਹੋ ਜਾਣਾ ਸਾਲ।
ਕਿੱਥੋਂ ਲਿੱਤਾ?
ਪੰਜਾਬ ਵਾਲਿਆਂ ਦੇ ਲਿਆ।
ਪੰਜਾਬ
ਵੈਸੇ ਕਾਰ ਵਾਲੋ ਜ਼ਿਆਦਾ ਕੁਛ ਨਹੀਂ ਲੱਗਦਾ।
ਟੱਟੀ ਗੱਲ, ਅਸੀਂ
ਦਵਾ ਦੇ ਯਾਰ।
ਆ ਉਹਨਾਂ ਤੋਂ ਬੋਰੀ ਲਿਆ ਉਹਨਾਂ ਦੇ, ਉਹ
ਜਾਣਦੇ ਨੀ ਤੈਨੂੰ, ਅਸੀਂ ਜਾਣਦੇ ਨਹੀਂ ਇਹਨੂੰ।
ਪੈਂਟ
ਉਹ ਬੋਰੀ ਲਿਆ,
ਬੋਰੀ ਲਿਆ ਆਲੂਆਂ ਵਾਲੀ, ਉਹ ਸਬਜ਼ੀ ਵਾਲੇ ਤੋਂ।
ਆਹੋ,
ਉਹ ਵਿਚਾਲੋ ਕੱਟ ਦੇ
ਵਿਚਾਲਿਓ ਕੱਟ ਕੇ ਵਿੱਚ ਦੀ ਲੱਤਾਂ ਕੱਟ ਦਾਂਗੇ।
ਉਹ ਕੁਝ ਘਾਣਾ ਹੋ ਗਿਆ ਤਾਂ ਖੁੱਲੇ ਆਹ
ਤੇ ਬਾਅਦ ਚ ਸਲਾਈ ਮਾਰਦੀ।
ਚੱਲ ਐਵੇਂ ਗੰਦ ਜਾ।
ਉਹ ਜ਼ਿਆਦਾ ਖੁੱਲੀ ਵੀ ਭੈੜੀ ਲੱਗਦੀ ਆ।
ਏਦਾਂ ਦੀ ਪੈਂਟ ਦਵਾਣੀ ਕਿ ਮੈਂ ਘਰ ਛੱਡ ਕੇ ਜਾਵਾਂ।
ਜਾ ਇਹ ਦਵਾ ਦੇ।
ਲਹਿੰਗਾ ਹੀ ਸਵਾ ਦੇਣੇ ਨੇ, ਪਲਾਜੋ ਬਣਾ ਦੇਣੇ ਆ।
ਇਹ ਬਹੁਤ ਵੱਡਾ।
ਆਂਟੀ ਆ।
ਚਾਚੀ ਦੇ ਆ ਜਾਂਦਾ ਵਾ।
ਹਾਂ, ਚਲੋ ਠੀਕ ਹੈ ਗਾਇਸ, ਰੁਕ ਕੇ ਮਿਲਦੇ ਆ। ਬੰਦੇ ਆ ਗਏ, ਬੰਦੇ ਬੰਦੇ ਪੈ ਗਏ ਸਾਨੂੰ।
ਜੋ ਤੂੰ ਚੋਰ ਚੋਰ ਚੋਰ
ਉਹਦੇ ਉਹਦੇ ਬੰਦੇ ਆ, ਬੰਦੇ ਬਾਹਰ।
ਆਂਟੀ ਤੋਂ ਏਸੀ ਬੰਦ ਹੋ ਗਿਆ।
ਕਈ ਦਿਨਾਂ ਤੋਂ ਹੋਏ ਹੋ।
ਆਂਟੀ, ਏਸੀ ਖਰਾਬ ਹੋ ਗਿਆ।
ਕਿਵੇਂ
ਤੁਸੀਂ ਗੇਟ ਖੋਲਿਆ, ਨਾਲ ਹੀ ਬੰਦ ਹੋ ਗਿਆ।
ਨਾ ਸਵਾਦ ਹੀ ਨਹੀਂ ਪੈਦਾ ਹੁੰਦਾ।
ਆਂਟੀ ਦੇ ਲੋ, ਐ ਕਹਿੰਦੇ ਆ ਜਵਾਕ।
ਸਤਿ ਸ਼੍ਰੀ ਅਕਾਲ।
ਤਾਂ ਦੋਸਤੋ, ਫਾਈਨਲੀ ਸਾਡਾ ਏਸੀ ਚੱਲ ਪਿਆ, ਇਸ ਕਰਕੇ ਹੁਣ ਅਸੀਂ ਬਾਹਰ ਬੈਠੇ ਆ। ਤਾਂ ਗਾਇਸ
ਹਾਂ, ਏਸੀ ਚੱਲ ਤੇ ਬਾਹਰ ਬੈਠ ਜਾਓ, ਬਾਹਰ ਬੈਠ ਜਾਓ ਉੱਥੇ।
ਗਾਇਸ ਰੋਟੀ ਤਾਂ ਮੈਂ ਖਾਂਦਾ ਨਹੀਂ ਕਿਉਂਕਿ ਮੈਂ ਬਾਹਰੋਂ ਗੰਦ ਪਲ ਖਾਇਆ ਸੀਗਾ, ਪਰ ਗਾਇਸ ਸਾਡੇ ਗਊਸ਼ਾਲਾ ਵਾਲੇ ਅੰਕਲ ਜੀ ਲੱਸੀ ਦੇ ਕੇ ਗਏ ਸੀਗੇ। ਉਹ ਗਾਇਸ ਲੱਸੀ ਗਾਇਸ ਇੱਕਦਮ ਖੱਟੀ ਖੱਟੀ ਲੱਸੀ ਆ। ਤੇ ਗਾਇਸ ਰੀਤਾ ਇੱਧਰ ਰੋਟੀ ਖਾਂਦਾ ਪਿਆ ਵਾ, ਨਾਲ ਆਪਾਂ ਖਾਂਦੇ ਪਏ ਖੀਰੇ।
ਤੂੰ ਵੀ ਖਾ ਲਾ।
ਇੱਧਰ ਦੇਖੋ, ਖੀਰਾ ਚੈੱਕ ਕਰੋ।
ਤੂੰ ਰੋਟੀ ਨਹੀਂ ਖਾਣੀ?
ਨਾ।
ਇਹ ਕੀ ਆ, ਖੀਰੇ ਨਾਲ ਲੱਸੀ ਪੀ ਜਾਂਦਾ ਮੈਂ, ਇਹ ਕੀ ਟੇਸਟ ਹੋਇਆ?
ਬੜਾ ਸਵਾਦ ਲੱਗਦੀ ਪਈ ਆ। ਗਾਇਸ ਮੰਮੀ ਸਾਡੇ ਉਹ ਸਾਡੇ ਬੋਲਦੇ ਪਏ, ਉਹ ਦੇਖੋ। ਹੈਲੋ ਕਰ, ਉਹ ਦੇਖੋ ਦੇਖੋ, ਆ ਦੇਖੋ ਇਸ ਕਿਵੇਂ ਮੂੰਹ ਮਾਰਦੀ ਬੋਲ।
ਰੀਤ, ਰੋਟੀ ਹੋਰ ਲੈਣੀ?
ਆ
ਮਨਿੰਦਰ, ਤੂੰ ਇੱਕ ਲੈ ਲਾ।
ਨਾ। ਇਹ
ਆ ਚਾਰ ਫੁਲਕੇ ਬਣਦੇ ਆ ਤੁਹਾਡੇ ਘਰੇ, ਉਹ ਚਾਰ ਫੁਲਕਿਆਂ ਲਈ ਵੀ ਗਿਆਰਾਂ ਵਜਾ ਦਿੰਦੇ ਹੋ।
ਟਾਈਮ ਨਾਲ ਬਣਾ ਕੇ ਖਾਂਦੇ ਨਹੀਂ ਤੁਸੀਂ ਤਾਂ। ਚਲੋ ਦੋਸਤੋ, ਹੁਣ ਆਪਾਂ ਰੋਟੀ ਖਾ ਲਈ, ਰੋਟੀ ਖਾ ਕੇ ਫਿਰ ਤੁਹਾਨੂੰ ਮਿਲਦੇ ਹਾਂ, ਠੀਕ ਹੈ? ਚੀਅਰਸ।
ਓਕੇ ਗਾਇਸ, ਰੋਟੀ ਤਾਂ ਅਸੀਂ ਖਾ ਲਈ ਆ। ਆ ਦੇਖੋ ਅੰਦਰ ਪਹਿਲਾਂ ਤਾਂ ਫਰਿੱਜ ਖੁੱਲੀ ਛੱਡਈ, ਪਤਾ ਨਹੀਂ ਕੀ ਰੱਖਣ ਗਈ ਆ। ਖੀਰਾ ਚੱਲ ਇਹਦੇ ਚ ਰੱਖਤਾ, ਠੀਕ ਹੈ। ਇੱਧਰ ਆ, ਇੱਧਰ ਵਾਪਸ ਆਈ ਬਾਹਰ। ਗਾਇਸ, ਆਹ ਦੇਖੋ ਸਾਡੇ ਅੰਦਰ ਟੇਬਲ ਤੇ ਦੇਖੋ, ਟੇਬਲ ਤੇ ਕਿਵੇਂ ਮੋਮਬੱਤੀਆਂ ਵਾਂਗੂ ਗਲਾਸ ਚਿਣੇ ਆ। ਨਹੀਂ ਆ ਮੋਮਬੱਤੀਆਂ ਲਾਈਆਂ ਨੇ ਟੇਬਲ ਤੇ। ਮੈਂ ਤੈਨੂੰ ਕੀ ਕਹਿੰਨੀ ਆ, ਆ ਮੋਮਬੱਤੀਆਂ ਕਿਵੇਂ ਲਾਈਆਂ? ਤੇਰੀ ਦੀਵਾਲੀ ਲੱਗੀ ਰਹਿੰਦੀ ਆ ਹਰ ਵੇਲੇ, ਤੈਨੂੰ ਪਤਾ ਨਾ ਇਹਦਾ ਗਲਾਸ ਚੱਕਣੇ ਵੀ ਆ।
ਕਿਆ ਦੋ ਤਿੰਨ।
ਹੁਣ ਮੋਮਬੱਤੀਆਂ ਇੱਥੇ ਲਾ ਦੇ, ਠੀਕ ਹੈ?
ਨਹੀਂ, ਤੁਸੀਂ ਕਿਹਾ ਕਿਵੇਂ ਨਾ ਜਿਵੇਂ ਲੱਗ ਗਈਆਂ ਨੇ।
ਅੱਛਾ, ਮਾਰ ਮਾਰ ਕੇ ਨਾ ਤੈਨੂੰ ਮੈਂ ਬੰਦਾ ਬਣਾ ਦੂੰ, ਗੰਦਾ ਜਵਾਕ।
ਜੈ ਦਿਲ
ਕਿਹੜਾ ਦਿਲ ਹੈ?
ਜੈ ਵਾਲਾ।
ਹੈਗਾ ਤੇਰੇ ਦਿਲ?
ਜੇ ਬਾਲ ਜੇ ਬਾਲਾ।
ਇੱਥੇ ਤਾਂ ਅੱਛਾ ਦਿਲ ਥੋੜੀ ਆ, ਹਾਰਟ ਹੈ ਤਾਂ ਕਹਿੰਦੇ ਹਾਰਟ।
ਹਾਰਟ ਨਹੀਂ ਹੈ, ਕੋਈ ਹੋਰ ਆ।
ਮਾਰ ਮਾਰ ਲਪੇੜੇ ਨਾ ਤੈਨੂੰ ਮੈਂ ਦੂਰਾ ਕਰ ਦੇਣਾ। ਚੱਲ ਚੱਲ, ਕਰਦੇ ਕਰਦੇ ਰੀਤੇ ਕੰਬਲ ਕੱਟ ਕਰ ਇਹਦੀ।
ਮੰਮਾ, ਦੇਖੋ ਮੇਰੇ ਵਾਲ ਕਿਵੇਂ ਚਿੰਬੜਦੇ।
ਆ ਜਾ।
ਹਾਏ, ਪਤਾ ਨਹੀਂ ਕਿਉਂ ਅੱਜ ਬਾਲਾਂ ਨੂੰ ਕਰੰਟ ਜਿਹਾ ਲੱਗੀ ਜਾਂਦਾ। ਆਹ ਦੇਖ ਇੱਧਰ ਆ ਦੇ, ਆ ਦੇ, ਮੈਨੂੰ ਵੀ ਆਦੇ ਲੱਗ ਗਿਆ ਦੇ ਦੇ ਮੇਰੇ ਵੀ ਵਾਲਾਂ ਹੀ ਹੋ ਰਹੇ ਸੀ ਅੱਜ।
ਅੰਮਾ ਫੋਨ ਹੁਣ ਦੇਖ ਲਓ, ਹੁਣ ਐ ਇਕੱਠੇ ਕਰ ਲਓ ਕੋਈ।
ਆ ਦੇ, ਹਾਏ ਆ ਦੇ। ਓਏ ਏਸੀ ਬੰਦ ਕਰ ਓਏ, ਕਿਵੇਂ ਬੰਦ ਟਪੂਸੀ ਮਾਰ ਕੇ ਬੰਦ ਕਰਿਆ ਵਾ। ਆ ਫੜ, ਵਲੌਗ ਐਂਡ ਕਰ। ਨਹੀਂ ਤੈਨੂੰ ਮੈਂ ਟਪੂਸੀਆਂ ਮਰਵਾਵਾਂ। ਇਹ ਕੀ ਹੋ ਰਿਹਾ? ਨੋ।
ਤੂੰ ਮੇਰੇ ਸਾਥ ਪਹਿਲਾਂ ਥੱਪੜ ਮਾਰੇ ਮੈਂ ਪਿਆ ਸੀਗਾ।
ਮੰਮਾ, ਇਹਨੇ ਪਹਿਲਾਂ ਮਾਰਿਆ ਸੀ।
तो दोस्तों, अभी हम सोने लगे हैं और आपको मिलेंगे हम नेक्स्ट व्लॉग में। मिलते हैं आपको सभी नेक्स्ट व्लॉग में। Love you to all.
ਹਾਂ।
Like comment share करके जाना, पकड़ना कमेंट, लाइक कमेंट शेयर करके पकड़ जाना
ਨਹੀਂ ਮੰਮਾ।
ਜੇ ਕੁੜੀ ਦੇ ਮਾਰਿਆ ਤੇਰੇ ਮੈਂ ਨਾਸਾਂ ਤੇ ਕੜਾ ਮਾਰੂ। ਹੁਣ ਮੈਨੂੰ ਫੜਾਇਆ ਨਾ, ਤੇਰੇ ਪੈਣੀ ਹੈ।
और मिल और मिलती हैं आपको नेक्स्ट व्लॉग में। Bye bye.